ਸਿਆਸਤ ਸਿੱਧਾ ਜਾ ਕੇ ਅਸਰ ਕਰਦੀ ਹੈ ਦਿੱਲੀ ਰਾਜਧਾਨੀ 'ਚ। arvind kejriwal ਦੀ ਗ੍ਰਿਫਤਾਰੀ ਤੋਂ ਬਾਅਦ aam aadmi party ਨੇ ਸੋਸ਼ਲ ਮੀਡੀਆ ਤੇ ਕੰਪੇਨ ਚਲਾਈ, ਜਿਸ ਦਾ ਮੋੜਵਾਂ ਜਵਾਬ ਅੱਜ ਭਾਜਪਾ ਦੀ ਪੰਜਾਬ ਨੇ ਵੀ ਦੇ ਦਿੱਤਾ, ਜੋ ਪੋਸਟਰ ਇੱਕ ਚੱਲ ਰਿਹਾ ਔਰ ਨਾਲ ਹੀ ਪ੍ਰੋਟੈਸਟ ਕੀਤੇ ਜਾ ਰਹੇ ਆ। ਕੀ ਇਹ ਪ੍ਰੋਟੈਸਟ ਕਰਨ ਨਾਲ ਜਾਂ ਸੋਸ਼ਲ ਮੀਡੀਆ ਤੇ ਕੰਪੇਨ ਚਲਾਉਣ ਦੇ ਨਾਲ ਬਦਲਣਗੀਆਂ ਇਹ ਸਰਗਰਮੀਆਂ, ਜਾਂ ਫਿਰ ਜਿਹੜਾ ਕੰਮ ਈਡੀ ਨੇ ਕਰਨਾ ਜਾਂ ਕੇਂਦਰ ਨੇ ਕਿਹਾ ਹੋਇਆ ਉਹ ਚੱਲਣਾ ਹੀ ਚੱਲਣਾ ਉਵੇਂ?
ਦੇਖੋ, ਇਹ ਇੱਕ ਪੋਲੀਟੀਕਲ ਐਕਸਰਸਾਈਜ਼ ਆ। aam aadmi party ਇੱਕ ਪੋਲੀਟੀਕਲ ਐਕਸਰਸਾਈਜ਼ ਕਰ ਰਹੀ, ਇਸ ਤੋਂ ਇਲਾਵਾ ਕੁਝ ਨਹੀਂ ਹੋ ਰਿਹਾ, ਨਾ ਹੀ ਉਹਨਾਂ ਨੂੰ ਮਿਲਣਾ ਇਹਦੇ ਵਿੱਚ ਕੁਝ। ਇੱਦਾਂ ਨਹੀਂ ਹੈ ਕਿ ਤੁਸੀਂ ਪ੍ਰੈਸ਼ਰ ਪਾ ਕੇ ਤੇ ਜਿਹੜੀਆਂ ਦੇਸ਼ ਦੀਆਂ ਏਜੰਸੀਆਂ ਨੇ ਜਾਂ ਦੇ ਦੇਸ਼ ਦੀਆਂ ਅਦਾਲਤਾਂ ਤੇ ਪ੍ਰਭਾਵ ਪਾ ਲੋਗੇ। ਲੋਕਾਂ ਦਾ ਪ੍ਰੈਸ਼ਰ ਸਰਕਾਰ ਤੇ ਪੈ ਸਕਦਾ, ਲੇਕਿਨ ਇੱਕ ਪੋਲੀਟੀਕਲ ਪਾਰਟੀ ਦਾ ਪ੍ਰੈਸ਼ਰ ਸਰਕਾਰਾਂ ਤੇ ਤੇ ਅਦਾਲਤਾਂ ਤੇ ਨਹੀਂ ਪੈ ਸਕਦਾ ਹੈਗਾ। ਹੁਣ ਸਵਾਲ ਹੈ ਕਿ ਇਹ ਜਿਹੜੀ ਐਕਸਰਸਾਈਜ਼ ਹੋ ਰਹੀ ਆ, ਪਹਿਲਾਂ ਜਿਵੇਂ harjot singh bains ਔਰ ਡਾਕਟਰ ਬਲਬੀਰ ਸਿੰਘ ਹੋਣੀ ਚਲੇ ਗਏ ਸੀ, ਫਿਰ ਉਹਨਾਂ ਦੇ ਅੰਦੋਲਨ ਦੀਆਂ ਲੋਕਾਂ ਨੇ ਵੀਡੀਓ ਵੀ ਬੜੀਆਂ ਬਣਾਈਆਂ ਨੇ, ਮੀਮਜ਼ ਬੜੇ ਬਣਾਏ ਕਿ ਦੁਨੀਆ ਦਾ ਸਭ ਤੋਂ ਛੋਟਾ ਅੰਦੋਲਨ ਤਿੰਨ ਸੈਕਿੰਡ ਦਾ ਨਾ ਜੀ। ਹੁਣ ਅੱਜ ਫੇਰ ਮੰਤਰੀ ਗਏ ਨੇ, ਇਹ ਇੱਕ ਐਕਸਰਸਾਈਜ਼ ਹੈ, ਇਹਦੇ ਚੋਂ ਕੁਝ ਨਹੀਂ ਨਿਕਲਣਾ ਹੈਗਾ। ਹੁਣ ਸਵਾਲ ਹੈ ਕਿ aam aadmi party ਪਰੇਸ਼ਾਨ ਹੋ ਗਈ ਆ, ਫਰਸਟ੍ਰੇਸ਼ਨ ਚ ਹੋ ਗਈ ਆ ਕਿ ਇੱਕ ਪਾਸੇ ਜਦ ਤੁਸੀਂ ਇਕੱਤੀ ਤਰੀਕ ਦੀ ਕਾਲ ਕੀਤੀ ਆ, ਪੋਲੀਟੀਕਲ ਪਾਰਟੀ ਰੈਲੀ ਕਰ ਰਹੀਆਂ, ਸਾਰੀਆਂ ਪਾਰਟੀਆਂ ਨੇ ਉਹਦੇ ਸ਼ਮੂਲੀਅਤ ਉਹਨਾਂ ਨੇ ਆਪਣੀ ਆਪਣੀ ਦਰਜ ਕਰਵਾਉਣੀ ਆ, ਤੇ ਉਸ ਤੋਂ ਪਹਿਲਾਂ ਜਿਹੜੇ ਪੋਲੀਟੀਕਲ ਸ਼ੋਸ਼ੇ ਕਰ ਰਹੇ ਨੇ, ਇਹਦਾ ਈਡੀ ਤੇ ਅਸਰ ਪਏਗਾ, ਇਹਦੇ ਤੇ ਸੁਪਰੀਮ ਕੋਰਟ ਜਾਂ ਦਿੱਲੀ ਹਾਈ ਕੋਰਟ ਜਾਂ ਦਿੱਲੀ ਜਿਹੜੀ ਲੋਅਰ ਕੋਰਟ ਆ, ਜਿਹਨੂੰ ਦਿੱਲੀ ਰਾਊਜ਼ ਕੋਰਟ ਕਹਿੰਦੇ ਨੇ, ਉਸ ਤੇ ਅਸਰ ਪਏਗਾ ਜਾਂ ਈਡੀ ਦੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਏਗੀ? ਨਹੀਂ। ਪਰ ਤੁਸੀਂ ਇੱਕ ਇੱਕ ਬੀਜੇਪੀ ਨੂੰ ਇੱਕ ਬਦਨਾਮ ਕਰਨ ਤੇ ਲੱਗੇ ਹੋਏ ਕਿ ਬੀਜੇਪੀ ਜਿਹੜੀ ਆ ਉਹ ਕੇਜਰੀਵਾਲ ਤੋਂ ਡਰਦੀ। ਜਿਹੜੇ ਉਹਨਾਂ ਨੇ ਪੋਸਟਰ ਕੱਢੇ ਸੀ ਕਿ ਸਾਰੇ ਨੇ ਆਪਣੇ ਟਵਿੱਟਰ ਅਕਾਊਂਟ, ਫੇਸਬੁੱਕ ਅਕਾਊਂਟ ਕਿ ਮੋਦੀ ਦਾ ਸਭ ਤੋਂ ਵੱਡਾ ਡਰ ਕੇਜਰੀਵਾਲ ਸਾਹਿਬ। ਹੁਣ ਬੀਜੇਪੀ ਨੇ ਅੱਜ ਪੰਜਾਬ ਬੀਜੇਪੀ ਨੇ ਕੀ ਕਹਿ ਦਿੱਤਾ ਕਿ ਭਾਰਤ ਦਾ ਸਭ ਤੋਂ ਭ੍ਰਿਸ਼ਟਾਚਾਰੀ ਕੌਣ ਹੈ? arvind kejriwal। ਇਹ ਜਿਹੜੀਆਂ ਪੋਲੀਟੀਕਲ ਜਾਂ ਸ਼ਬਦੀ ਜੰਗ ਜਾਂ ਪੋਸਟਰ ਵਾਰ ਚੱਲ ਰਹੀ ਆ, ਨਾ ਤੇ ਇਹਦੇ 'ਚ ਬੀਜੇਪੀ ਨੂੰ ਫਾਇਦਾ, ਨਾ ਇਹਦੇ 'ਚ aam aadmi party ਨੂੰ ਫਾਇਦਾ, ਪਰ ਇੱਕ ਪੋਲੀਟੀਕਲ ਸਟੰਟ ਹੈ, ਕਿਉਂਕਿ ਦੇਸ਼ ਦਾ ਜਿਹੜਾ ਨਾਗਰਿਕ ਆ ਨਾ, ਉਹ ਤਿੰਨ ਚੀਜ਼ਾਂ ਬੜੀਆਂ ਧਿਆਨ ਨਾਲ ਦੇਖਦਾ। ਇੱਕ ਤੇ ਉਹ ਫਿਲਮੀ ਦੁਨੀਆ ਬੜੀ ਧਿਆਨ ਨਾਲ ਦੇਖਦਾ, ਇੱਕ ਉਹ ਕ੍ਰਿਕਟ ਦੀ ਦੁਨੀਆ ਬੜੀ ਧਿਆਨ ਨਾਲ ਦੇਖਦਾ, ਤੇ ਇੱਕ ਆ ਜਿਹੜੀ ਪੋਲੀਟੀਕਲ ਦੁਨੀਆ ਨੇ ਕਿ ਕਿੰਨੇ ਕਿਹਦੇ ਕੱਪੜੇ ਉਤਾਰੇ ਨੇ, ਕਿੰਨੇ ਕਿਹਦੇ ਤੇ ਚਾਰ ਗੱਲਾਂ ਕੀਤੀਆਂ। ਦੇਸ਼ ਦੀ ਜਨਤਾ ਇਹਨਾਂ ਤਿੰਨਾਂ ਆਲੇ ਦੁਆਲੇ ਬੜੀਆਂ ਘੁੰਮਦੇ। ਦੇਸ਼ ਦੀ ਸਿਆਸਤ ਹੋ ਗਈ, ਫਿਲਮੀ ਦੁਨੀਆ ਹੋ ਗਿਆ ਔਰ ਇਹ ਬੈਟ ਬੱਲੇ ਵਾਲੀ ਦੁਨੀਆ ਹੋ ਗਈ, ਕਿਉਂਕਿ ਹਰ ਪਾਸੇ ਗਲੈਮਰ ਹੀ ਗਲੈਮਰ ਆ। ਹੁਣ ਆਹ ਜਿਹੜਾ ਕੇਜਰੀਵਾਲ ਸਾਹਿਬ ਦਾ ਚੱਲ ਰਿਹਾ ਹੈਗਾ ਕਿ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਉਹ ਪਾਰਟੀ ਜਿਹੜੀ ਅਸਲ ਦੇ ਵਿੱਚ ਮੁਸ਼ਕਲ ਦੇ ਵਿੱਚ ਹੈ, ਦਿੱਕਤ ਦੇ ਵਿੱਚ ਹੈਗੀ ਆ ਕਿ ਪਾਰਟੀ ਦਾ ਅਗਲਾ ਕਨਵੀਨਰ ਕੌਣ ਉਸਦਾ, ਪਾਰਟੀ ਦੀ ਅਗਲੀ ਵਾਗਡੋਰ ਕੌਣ ਸੰਭਾਲ ਸਕਦਾ ਹੈਗਾ, ਦਿੱਲੀ ਦੇ ਵਿੱਚ ਮੁੱਖ ਮੰਤਰੀ ਕੌਣ ਹੈ। ਪਾਰਟੀ ਤੇ ਇਹਨਾਂ ਮੁਸ਼ਕਲਾਂ ਦੇ ਵਿੱਚ, ਦਿੱਕਤਾਂ ਦੇ ਵਿੱਚ ਫਸ ਚੁੱਕੀ ਆ। ਤੇ ਜਿਹੜੇ ਹੁਣ ਸ਼ਕਤੀ ਪ੍ਰਦਰਸ਼ਨ harjot singh bains ਸਾਹਿਬ ਵਾਰ-ਵਾਰ ਦਿੱਲੀ ਜਾ ਕੇ ਕਰ ਰਹੇ ਨੇ, ਅੱਜ ਵੀ ਉਹਦੇ ਨਾਲ ਜਿਹੜੇ ਸਪੋਰਟਰ ਸੀ ਕਿ ਪੱਗ ਲੱਥ ਜੂਗੀ, ਪੱਗ ਲੱਥ ਜੂਗੀ। ਤੇ ਪਿਛਲੇ ਚੌਵੀ ਮਹੀਨਿਆਂ ਦੇ ਵਿੱਚ ਜਿੰਨੇ ਪ੍ਰੋਟੈਸਟ ਹੋਏ ਨੇ, ਚਾਹੇ ਉਹ ਕਿਸਾਨਾਂ ਦੇ, ਚਾਹੇ ਉਹ ਖੇਤ ਮਜ਼ਦੂਰਾਂ ਦੇ, ਚਾਹੇ ਉਹ ਬੇਰੁਜ਼ਗਾਰ ਟੀਚਰਾਂ ਦੇ, ਪੱਗਾਂ ਤੇ ਉਹਨਾਂ ਦੀਆਂ ਵੀ ਰੁਲੀਆਂ ਹੈਗੀਆਂ ਨੇ, ਪੱਗਾਂ ਤੇ ਤੁਹਾਡੀ ਪੁਲਿਸ ਨੂੰ ਉਹਨਾਂ ਦੀਆਂ ਵੀ ਲਾਹੀਆਂ ਹੈਗੀਆਂ ਨੇ। ਤੇ ਅੱਜ ਦੇ ਤੁਸੀਂ ਪ੍ਰੋਟੈਸਟ ਕਰਦੇ, ਪ੍ਰੋਟੈਸਟ ਦੇ ਦੌਰਾਨ ਅਗਰ ਕਿਸੇ ਦੀ ਪੱਗ ਲੱਥ ਜਾਂਦੀ ਹੈਗੀ ਆ, ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਉਹਦੀ ਬੇਅਦਬੀ ਹੋ ਗਈ ਆ ਜਾਂ ਧਰਮ ਦੀ ਬੇਅਦਬੀ ਹੋ ਗਈ। ਨਹੀਂ, ਹਰ ਚੀਜ਼ ਤੇ ਬੇਅਦਬੀ ਵਾਲਾ ਸਵਾਲ ਹੀ ਹੁੰਦਾ। ਪ੍ਰੋਟੈਸਟ ਆ, ਲੜਾਈ ਝਗੜਾ, ਧੱਕਾ ਮੁੱਕੀ, ਖਿੱਚ ਧੂਹ, ਉਹ ਹੋਣਾ ਵਾ। ਜਾਂ ਤੇ ਫਿਰ ਤੁਸੀਂ ਇਹ ਪ੍ਰੋਟੈਸਟ ਨਾ ਕਰੋ, ਜਾਂ ਜਦੋਂ ਤੁਹਾਨੂੰ ਪੁਲਿਸ ਫੜਨ ਆਉਂਦੀ ਹੈ ਤੇ ਤੁਸੀਂ ਸੇਫੁਲੀ ਇੱਕ ਆਦਰ ਦੇ ਤੌਰ ਤੇ ਪ੍ਰੋਟੈਸਟ ਕਰਨ ਦਾ ਤਰੀਕਾ ਹੀ ਹੈ। ਇਹ ਥੋੜਾ ਕਿ ਤੁਸੀਂ ਆਪਣੇ ਕੱਪੜੇ ਪੜਵਾ ਕੇ, ਚਾਰ ਪੁਲਿਸ ਵਾਲੇ ਚੁੱਕ ਕੇ, ਪੱਗ ਲਵਾ ਕੇ ਹੀ ਪ੍ਰੋਟੈਸਟ ਕਰੋਗੇ। ਇਹ ਚੀਜ਼ਾਂ ਡਰਾਮੇ ਨਹੀਂ ਚੱਲਦੇ ਹੈਗੇ। ਇੱਥੇ ਵੀ ਤੇ ਲੋਕਾਂ ਦੀਆਂ ਪੱਗਾਂ ਲੱਥਦੀਆਂ ਜਦੋਂ ਪੁਲਿਸ ਲਾਠੀ ਚਾਰਜ ਕਰਦੇ ਆ, ਉਦੋਂ ਪੱਗ ਨਹੀਂ ਦਿਖਦੀ ਹੈਗੀ। ਇਹ ਜਿਹੜੇ ਪੋਲੀਟੀਕਲ ਡਰਾਮੇ ਨਾ ਜੀ, ਇਹ ਐਡੇ ਕਾਮਯਾਬ ਨਹੀਂ ਹੁੰਦੇ। ਪਰ aam aadmi party ਦੀ ਲੱਗੀ ਹੈ ਕਿ ਇਲੈਕਸ਼ਨ ਆ ਨਾ, ਪੰਜਾਬ ਦੀਆਂ ਤੇਰਾਂ ਜਿੱਤਣੀਆਂ, ਦਿੱਲੀ ਦੀਆਂ ਸੱਤ ਜਿੱਤਣੀਆਂ ਹੈਗੀਆਂ। ਇਹ ਇਲੈਕਸ਼ਨ ਆ ਕਿ ਵੀਹ ਸੀਟਾਂ ਦਾ ਸਵਾਲ ਆ। ਇੱਕ ਚੰਡੀਗੜ੍ਹ ਗੱਠਜੋੜ ਹੋ ਗਿਆ, ਹਰਿਆਣੇ 'ਚ ਵੀ ਇੱਕ ਮਿਲ ਗਈ ਹੈਗਾ, ਬਾਈ ਸੀਟਾਂ ਤੇ ਚਾਰਾਂ ਸੂਬਿਆਂ 'ਚੋਂ ਕਹਿੰਦਾ ਇਹ ਬਾਈਆਂ ਚਾਰ ਸੂਬਿਆਂ ਦੇ ਬਾਈ ਸੀਟਾਂ ਦਾ ਸਵਾਲ ਆ। ਇੱਜ਼ਤ ਦਾ ਸਵਾਲ ਬਣ ਗਿਆ, ਵਕਾਰ ਦਾ ਸਵਾਲ ਬਣ ਗਿਆ ਕਿ ਕੇਜਰੀਵਾਲ ਸਾਹਿਬ ਦੀ ਗੈਰ ਹਾਜ਼ਰੀ ਦੇ ਵਿੱਚ ਪੋਲੀਟੀਕਲ ਪਾਰਟੀ ਦੇ ਤੌਰ ਤੇ ਵਰਕਰਾਂ ਦੇ ਵਿੱਚ ਜਿਹੜਾ ਵਰਕਰਾਂ ਦਾ ਜਿਹੜਾ ਮੋਰਾਲ ਆ ਨਾ, ਉਹ ਡਾਊਨ ਹੋਵੇ, ਉਹਨੂੰ ਮੋਰਾਲ ਨੂੰ ਉੱਚਾ ਚੁੱਕਣ ਵਾਸਤੇ ਇਹ ਪੋਲੀਟੀਕਲ ਐਕਸਰਸਾਈਜ਼ aam aadmi party ਵੱਲੋਂ ਹੋ ਰਹੀ ਆ।
ਇੱਕ ਇਸੇ ਨਾਲ ਜੁੜੀ ਇੱਕ ਆਖਰੀ ਗੱਲ ਉਹ ਇਹ ਹੈ ਕਿ ਇੱਕ ਪਾਸੇ ਤਾਂ aam aadmi party ਕਹਿ ਰਹੀ ਹੈ ਕਿ ਸਭ ਤੋਂ ਵੱਡਾ ਡਰ ਮੋਦੀ ਦੇ ਲਈ ਜਾਂ ਭਾਜਪਾ ਦੇ ਲਈ arvind kejriwal ਹੈ, ਦੂਜੇ ਪਾਸੇ ਸੀਟਾਂ ਤਾਂ ਬਹੁਤ ਜ਼ਿਆਦਾ ਨੇ, ਇਹ ਤਾਂ ਸਿਰਫ ਲਾੜੀ ਵੀਹ ਬਾਈ ਤੇ ਰਹੇ ਹੈ, ਕਹਿੰਦੇ ਸਭ ਤੋਂ ਵੱਡਾ ਡਰ ਕਿਵੇਂ ਹੋ ਗਿਆ? ਔਰ ਦੂਸਰਾ ਮੁੱਖ ਮੰਤਰੀ ਦੀ ਸਟੇਟਮੈਂਟ ਦਿੱਲੀ ਵਿੱਚ ਹੀ ਹੈ ਕਿ ਬਾਕੀ ਪਾਰਟੀਆਂ ਤੋਂ ਥੋੜਾ ਡਰਨਾ, ਉਹਨਾਂ ਦੀਆਂ ਤਾਂ ਇੰਨੀਆਂ ਫਾਈਲਾਂ ਬਣਾਈ ਬੈਠੇ ਆ ਸੱਚੀਆਂ ਝੂਠੀਆਂ, ਬਾਕੀ ਪਾਰਟੀਆਂ ਨਹੀਂ ਬੋਲ ਸਕਦੀਆਂ, ਇਸੇ ਕਰਕੇ ਇਕੱਲੇ arvind kejriwal ਬੋਲਦੇ ਆ, ਇਸੇ ਕਰਕੇ ਉਹਨਾਂ ਨੂੰ ਇਹ ਦਬੱਲਿਆ ਜਾ ਰਿਹਾ ਜਾਂ ਉਹਨਾਂ ਦੇ ਉੱਤੇ ਰਾਜਨੀਤੀ ਕੀਤੀ ਜਾ ਰਹੀ ਹੈ। ਸਮਝ ਨਹੀਂ ਆ ਰਹੀ ਕਿ ਦੂਜੀਆਂ ਪਾਰਟੀਆਂ ਤੋਂ ਜੇ ਡਰ ਨਹੀਂ ਤੇ ਉਹਨਾਂ ਨੂੰ ਨਾਲ ਲੈ ਕੇ ਪ੍ਰੋਟੈਸਟ ਦੀ ਕਾਲ ਕਿਉਂ ਦਿੱਤੀ ਗਈ?
ਸੰਦੀਪ, ਜਦੋਂ ਪਿੰਡਾਂ ਦੇ ਵਿੱਚ ਘੋਲ ਹੁੰਦੇ ਸੀ ਜਾਂ ਕਬੱਡੀਆਂ ਹੁੰਦੀਆਂ ਸੀ ਨਾ, ਤੇ ਜਿਹੜਾ ਇੱਕ ਲਾਕੜੀ ਜਿਹਾ ਭਲਵਾਨ ਨਹੀਂ ਹੁੰਦਾ, ਉਹ ਕਹਿੰਦਾ ਹੁੰਦਾ ਮੈਂ ਉਹ ਫਲਾਨੇ ਤਗੜੇ ਭਲਵਾਨ ਦੇ ਨਾਲ ਘੁਲਣਾ ਹੈਗਾ। ਲੋਕੀ ਵੀ ਕਹਿਣਗੇ ਯਾਰ ਕਿੱਕਰ ਸੋਂਗੋ ਹਾਰਿਆ ਹੈਗਾ, ਹਨਾ। ਕੇਜਰੀਵਾਲ ਸਾਹਿਬ ਵੀ ਹੈਗਾ ਕਿ ਲੜਾਈ ਆਪਾਂ ਰਾਹੁਲ ਗਾਂਧੀ ਥੋੜਾ ਲੈਣੀ ਆ, ਰਾਹੁਲ ਗਾਂਧੀ ਤੇ ਫਲੌਪ ਕਹਿੰਦੇ ਹੋਣੇ ਨੇ, ਜਾਂ ਖੜਗੇ ਸਾਹਿਬ ਦੇ ਨਾਲ ਥੋੜਾ ਲੈਣੀ ਆ, ਜਾਂ ਅਖਿਲੇਸ਼ ਯਾਦਵ ਦੇ ਨਾਲ ਥੋੜਾ ਲੈਣੀ ਲੜਾਈ। ਆਪਾਂ ਵੀ ਫਿਰ ਵੱਡੇ ਬੰਦੇ ਨਾਲ ਲੜਾਈ ਲੜੀਏ ਨਾ, ਆਪਾਂ ਵੀ ਕੇਜਰੀਵਾਲ ਸਾਹਿਬ ਉਹਦੇ ਨਾਲ, ਮੋਦੀ ਸਾਹਿਬ ਨਾਲ ਲੜਾਈ ਲੜੀਏ ਨਾ। ਵੱਡੇ ਨਾਲ ਲੜਾਈ ਲੜ ਕੇ ਵੱਡਾ ਹੋਣ ਦੀ ਕੋਸ਼ਿਸ਼ aam aadmi party ਕਰ ਰਹੀ ਹੈ। ਲੜਾਈਆਂ ਇਦਾਂ ਨਹੀਂ ਲੜੀਆਂ, ਲੜਾਈਆਂ ਹੁੰਦੀਆਂ ਤੁਹਾਡੀਆਂ ਵਿਚਾਰਧਾਰਾ, ਤੁਹਾਡੀ ਸਿਧਾਂਤਕ, ਤੁਹਾਡੀ ਇਮਾਨਦਾਰੀ, ਤੁਹਾਡੀ ਡੈਡੀਕੇਸ਼ਨ, ਤੁਹਾਡੀ ਮਿਹਨਤ, ਤੁਹਾਡਾ ਲਗਨ, ਉਹ ਜਿਹੜੀਆਂ ਚੀਜ਼ਾਂ ਤੋਂ ਤੁਸੀਂ ਭਟਕੇ aam aadmi party ਵਾਲੇ। ਤੁਸੀਂ ਸੌਵਾਂ ਖਾਧੀਆਂ ਸੀ ਆਪਣੇ ਟੱਬਰਾਂ ਦੀਆਂ ਵੀ, ਉਹ ਤੁਸੀਂ ਭਟਕੇ ਹੋ। ਤੁਹਾਨੂੰ ਕਹਿੰਦੇ ਨਾ ਸਾਨੂੰ ਕੁਰਸੀਆਂ ਚਾਹੀਦੀਆਂ, ਨਾ ਸਾਨੂੰ ਸਿਕਿਉਰਿਟੀ ਚਾਹੀਦੀ ਹੈ, ਪਰ ਤੁਸੀਂ ਆਪਣੀ ਸੰਤਾਲੀ ਸੰਤਾਲੀ ਕਰੋੜ ਚ ਮਹਿਲ ਵੀ ਬਣਾਏ ਨੇ। ਜੋ ਪਿਛਲੀਆਂ ਪਾਰਟੀਆਂ ਕਰਦੇ ਨੇ ਸਿਆਸਤ ਦੇ ਵਿੱਚ, ਤੁਸੀਂ ਉਹੀ ਕਰਦੇ ਰਹੇ ਹੈਗੇ ਨੇ। ਹੁਣ ਤੁਸੀਂ ਕਹਿ ਕੇ ਕਿ narendra modi ਸਾਹਿਬ ਸਾਡੇ ਤੋਂ ਡਰਦੇ ਨੇ ਜਾਂ ਉਹਨਾਂ 'ਚ ਡਰ ਬਹੁਤ ਆ, ਇਹ ਲੋਕੀ ਤਾਂ ਨਹੀਂ ਮੰਨ ਲੈਣਗੇ। ਮੈਂ ਕਹੀ ਜਾਵਾਂ ਕਿ ਮੈਂ ਜੀ ਸਭ ਤੋਂ ਦੂਜਾ ਕਿ ਉਹਦੇ ਨਾਲ ਡੋਨਲਡ ਟਰੰਪ ਜਾਂ ਜੋ ਬਾਈਡਨ ਪ੍ਰਧਾਨ ਮੰਤਰੀ ਕਹਿ ਦੇਣਗੇ? ਕਹਿਣ ਦੇ ਨਾਲ ਤਾਂ ਨਾ ਕੁਛ ਹੁੰਦਾ ਹੈਗਾ। ਤੇ ਆਮ ਆਦਮੀ ਪਾਰਟੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਬੀਜੇਪੀ ਨੂੰ ਕੋਈ ਖਤਰਾ ਹੈਗਾ ਤੇ ਉਹ ਇਸ ਤੋਂ ਹੀ ਹੈ ਖਤਰਾ। ਉਹਨਾਂ ਦੇ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਪਿੰਡ ਦੇ ਵਿੱਚ ਬੀਜੇਪੀ ਦਾ ਵਰਕਰ ਬੈਠਾ। ਇੰਡੀਆ ਦੇ ਵਿੱਚ ਲਗਭਗ ਸਾਢੇ ਛੇ ਲੱਖ ਪਿੰਡ ਦੇ ਕਰੀਬ ਆ, ਸਾਢੇ ਛੇ ਲੱਖ ਪਿੰਡ, ਬਾਕੀ ਸ਼ਹਿਰ ਲਾ ਲਓ, ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਬੀਜੇਪੀ ਦਾ ਕਮਲ ਦਾ ਫੁੱਲ ਤੇ ਲੋਕੀ ਲਾ ਕੇ ਇੱਥੇ ਬੈਜ ਤੇ ਲਾਏ ਰਹੇ ਨੇ, ਝੰਡਾ ਤੇ ਬੀਜੇਪੀ ਦਾ ਫੜਿਆ ਗਾ। ਤੇ ਤੁਹਾਡਾ ਝੰਡਾ ਕਿੱਥੇ ਹੈਗਾ ਨਾ? ਨਾ ਤੁਹਾਡਾ ਉੱਤਰਾਖੰਡ ਝੰਡਾ, ਉਹ ਵੀ ਭੱਜ ਸ਼ਾਮਲ ਹੋ ਗਏ ਬੀਜੇਪੀ 'ਚ, ਨਾ ਤੁਹਾਡਾ ਹਿਮਾਚਲ 'ਚ ਝੰਡਾ, ਨਾ ਤੁਹਾਡਾ ਰਾਜਸਥਾਨ 'ਚ ਝੰਡਾ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਤੁਹਾਡਾ ਝੰਡਾ ਹੈਗਾ। ਉਹ ਬੀਜੇਪੀ ਕੋ ਵੀ ਹੈ, ਉਹ ਕਾਂਗਰਸ ਕੋ ਵੀ ਹੈ। ਤੇ ਫਿਰ ਜਦ ਤੁਸੀਂ ਲੜਨਾ ਹੀ ਦੋ ਤਿੰਨ ਸੂਬਿਆਂ ਤੇ ਆ, ਉਹ ਵੀ ਗੱਠਜੋੜ ਦੇ ਰੂਪ ਦੇ ਵਿੱਚ, ਤੇ ਫਿਰ ਮੋਦੀ ਸਾਹਿਬ ਤੁਹਾਡੇ ਤੋਂ ਕਿਉਂ ਡਰਦੇ ਹੈਗੇ ਨੇ? ਮੋਦੀ ਸਾਹਿਬ ਤੇ ਕਾਂਗਰਸ ਪਾਰਟੀ ਕੋ ਨਹੀਂ ਡਰੇਗੇ, ਉਹਨਾਂ ਤੇ ਕਾਂਗਰਸ ਪਾਰਟੀ ਦੇ ਚਿੱਬ ਕੱਢ ਦਿੱਤੇ ਹੈਗੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ, ਔਰ ਅਗਲੇ ਲੋਕੀ ਕਹਿੰਦੇ ਕਿ ਫਿਰ ਉਹਨਾਂ ਦੀ ਸਰਕਾਰ ਬਣੂਗੀ। ਇਹ ਇੱਕ ਪੋਲੀਟੀਕਲ ਸਟੇਟਮੈਂਟ ਹੁੰਦੀ, ਪਰ ਬੀਜੇਪੀ ਨੂੰ ਇਹ ਇਹ ਕਹਿ ਕੇ ਫਿੱਟੇ ਮੂੰਹ ਕਹਿਣਾ ਜਾਂ ਉਹਨਾਂ ਨੂੰ ਲੋਕਾਂ ਦੇ ਵਿੱਚ ਉਹਨਾਂ ਨੂੰ ਸਿਆਸੀ ਤੌਰ ਤੇ ਕਿ ਇਹ ਪਾਰਟੀ ਮਾੜੀ ਹੈਗੀ ਆ, ਉਹ ਇਦਾਂ ਨਹੀਂ ਕਿਹਾ ਜਾ ਸਕਦਾ। ਇਹ ਤੇ ਲੋਕਾਂ ਨੇ ਡਿਸਾਈਡ ਕਰਨਾ ਹੈਗਾ। ਇਹ ਹੁਣ ਲੋਕ ਡਿਸਾਈਡ ਕਰਨਗੇ ਜਿਹੜੀਆਂ ਲੋਕ ਸਭਾ ਚੋਣਾਂ ਦਾ ਪ੍ਰਕਿਰਿਆ ਤੇ ਚੱਲ ਰਹੀ ਹੈਗੀ ਕਿ ਜੇ ਦਿੱਲੀ ਦੀਆਂ ਸੱਤ ਦੀਆਂ ਸੱਤ ਕੇਜਰੀਵਾਲ ਸਾਹਿਬ ਦੇ ਖਾਤੇ 'ਚ ਪੈ ਗਈਆਂ ਤੇ ਫਿਰ ਵਾਕਈ ਲੋਕਾਂ ਨੇ ਕਹਿਣਾ ਹੈਗਾ ਕਿ ਬੀਜੇਪੀ ਨੇ ਧੱਕਾ ਕਰਨਾ। ਲੋਕ ਜਵਾਬ ਕਿਵੇਂ ਦੇਣਗੇ ਜਾਂ ਲੋਕ ਕਿਵੇਂ ਹੰਗਾਰਾ ਕਰਨਗੇ ਜਾਂ ਤੁਹਾਡੇ ਹੱਕ 'ਚ ਆ ਕੇ ਪ੍ਰੋਟੈਸਟ ਕਰ ਸਕਦੇ ਨੇ, ਤੇ ਜਾਂ ਵੱਧ ਤੋਂ ਵੱਧ ਜੇ ਤੁਹਾਨੂੰ ਲੱਗਦਾ ਕਿ ਬੀਜੇਪੀ ਨੇ ਧੱਕਾ ਕੀਤਾ, ਸੈਂਟਰ ਸਰਕਾਰ ਨੇ ਧੱਕਾ ਕੀਤਾ, ਈਡੀ ਉਹਨਾਂ ਦੇ ਕਹਿਣ ਤੇ ਚੱਲ ਰਹੀ ਆ, ਸੀਬੀਆਈ ਉਹਨਾਂ ਦੇ ਕਹਿਣ ਤੇ ਚੱਲ ਰਹੀ ਹੈ, ਇਨਕਮ ਟੈਕਸ ਉਹਨਾਂ ਦੇ ਕਹਿਣ ਤੇ ਚੱਲ ਰਹੀ ਆ, ਤੇ ਲੋਕੀ ਕਿਵੇਂ ਉਹ ਬੀਜੇਪੀ ਨੂੰ ਸਬਕ ਦੇਣਗੇ? ਆ ਸੱਤ ਜਿਤਾ ਕੇ ਤੁਹਾਨੂੰ, ਤੇ ਜੇ ਸੱਤ ਦੀਆਂ ਸੱਤ ਫਿਰ ਬੀਜੇਪੀ ਲੈ ਗਈ ਹੈਗੀ ਤੇ ਫਿਰ ਤੇ ਲੋਕਾਂ ਨੇ ਕਹਿਣਾ ਹੈਗਾ ਕਿ ਨਹੀਂ। ਲੋਕ ਵੀ ਤਾਂ ਡਿਸਾਈਡ ਕਰਦੇ ਨਾ ਕਿਹੜੀ ਪਾਰਟੀ ਬੇਈਮਾਨ ਆ, ਜੇ ਕਿਹੜੀ ਇਮਾਨਦਾਰ ਆ। ਪੰਜਾਬ ਦੇ ਵਿੱਚ ਵੀ ਇਹੀ ਹੋਇਆ ਨਾ ਜੀ ਕਿ ਕਿੰਨੇ ਚੰਗੇ ਕੰਮ ਕੀਤੇ, ਕਿੰਨੇ ਮਾੜੇ ਕੀਤੇ। ਉਹ ਬਾਨਵੇਂ ਸੀਟਾਂ ਵਾਲਿਆਂ ਤੇ ਲੋਕਾਂ ਨੇ ਮੋਹਰਾਂ ਲਾ ਦਿੱਤੀਆਂ ਗਈਆਂ, ਇਹਦਾ ਮਤਲਬ ਕਿ ਪਿਛਲੇ ਨੇ ਮਾੜੇ ਕੰਮ ਕੀਤੇ। ਤੇ ਉਹ ਹੁਣ ਦਿੱਲੀ ਦੀ ਜਨਤਾ ਡਿਸਾਈਡ ਕਰੂਗੀ, ਜਾਂ ਮੰਨ ਲਓ ਆਪਾਂ ਪੰਜਾਬ ਦੀ ਵੀ ਕਹਿ ਦਈਏ ਤੇਰਾਂ ਤੇ ਸੱਤ ਵੀਹ ਸੀਟਾਂ ਦੇ ਲੋਕ ਡਿਸਾਈਡ ਕਰਨਗੇ ਕਿ ਸੈਂਟਰ ਸਰਕਾਰ ਨੇ ਕੇਜਰੀਵਾਲ ਸਾਹਿਬ ਨਾਲ ਮਾੜਾ ਕੀਤਾ।